ਫਗਵਾੜਾ ਦੀ ਸੰਘਣੀ ਵਸੋਂ ਵਾਲੇ ਇਲਾਕੇ ਮਾਡਲ ਟਾਊਨ ਵਿਖੇ ਇੱਕ ਘਰ ਦੇ ਗੇਟ ਉੱਪਰ ਰਾਤ ਸਮੇਂ ਚਾਰ ਸ਼ਰਾਰਤੀ ਅਨਸਰਾਂ ਵੱਲੋਂ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਇਸ ਸੰਬੰਧੀ ਪੀੜਤ ਪਰਿਵਾਰ ਨੇ ਦੱਸਿਆ ਕਿ ਇਸ ਹਮਲੇ ਦੌਰਾਨ ਜਿੱਥੇ ਉਹਨਾਂ ਦੇ ਗੇਟ ਦਾ ਕਾਫੀ ਨੁਕਸਾਨ ਹੋ ਗਿਆ, ਉੱਥੇ ਹੀ ਉਕਤ ਸਾਰੀ ਵਾਰਦਾਤ ਸੀਸੀਟੀਵੀ ਕੈਮਰੇ ਵਿੱਚ ਵੀ ਕੈਦ ਹੋ ਗਈ।
ਮਾਮਲਾ ਇਹ ਆ ਕਿ ਜਿੱਦਾਂ ਰਾਤੀ ਆ ਸ਼ਰਾਰਤੀ ਅਨਸਰ ਆਏ ਆ ਤੇ ਭੰਨਤੋੜ ਕੀਤੀ ਆ, ਇਹ ਬਾਅਦ ਚੋਂ ਵੀ ਕੋਈ ਅਣਸੁਖਾਵੀਂ ਘਟਨਾ ਹੋ ਸਕਦੀ, ਕਿਸੇ ਦਾ ਜਾਨੀ ਮਾਲੀ ਨੁਕਸਾਨ ਹੋ ਸਕਦਾ। ਆ ਹੁਣੇ ਜਿੱਦਾਂ ਗੱਲ ਕਰਦੇ ਪਏ ਸੀਗੇ ਤੇ ਕੱਲ ਸਵੇਰੇ, ਅੱਜ ਅੱਜ ਸਵੇਰੇ ਮਤਲਬ ਚਾਰ ਵਜੇ ਤੇ ਆ ਬਿਜਲੀ ਵਾਲੇ ਹੁਣੇ ਲੰਘ ਕੇ ਦੱਸੇ, ਉਹਨਾਂ ਨੇ ਕਹਿੰਦੇ ਬਾਲੀਆਂ ਲਾਹ ਕੇ ਲੈ ਗਏ ਸਵੇਰੇ ਜਨਾਨੀ ਕਿਸੇ ਦੀਆਂ, ਗੁਰੂ ਨਾਨਕਪੁਰੇ ਜੋ ਜਨ ਐਂਟਰ ਕਰਦੇ ਆ ਆਪਾਂ। ਇਹ ਚਾਰ ਚਾਰ ਜਣੇ ਸੀਗੇ ਜੀ, ਚਾਰ ਜਣੇ, ਹਾਂਜੀ, ਮੂੰਹ ਸਿਰ ਲਪੇਟੇ ਸੀਗੇ।
ਕਾਹਦੇ ਉੱਪਰ ਆਏ ਆ? ਚਾਰ ਵਿਅਕਤੀ ਸੀਗੇ ਤੇ ਮੂੰਹ ਸਿਰ ਲਪੇਟੇ ਸੀ ਇਹਨਾਂ ਕੋਈ ਸੀਸੀਟੀਵੀ ਕੈਮਰੇ 'ਚ ਆਏ ਹੋਣ ਬੰਦੇ?
ਰਾਤੀ ਭਾਜੀ ਹੁਣੀ ਜਦੋਂ ਬਾਹਰ ਆਏ ਆ ਜਿੱਦਾਂ, ਤੇ ਉਹਨਾਂ ਨੇ ਮਤਲਬ ਇਹ ਗੱਲ ਕਹੀ ਆ ਉਹਨਾਂ ਨੂੰ ਕਿ ਆਓ ਸਰਦਾਰ ਜੀ ਆਓ, ਇੰਨੀ ਗੱਲ ਕਹਿ ਕੇ ਬਾਅਦ ਚੋਂ ਚੱਲ ਗਏ ਆ।
ਤੇ ਗੜਾਸੇ ਗੇਟ ਦੇ ਉੱਪਰ ਮਾਰੇ ਆ? ਤੇ ਹੋਰ ਤਾਂ ਨਹੀਂ ਕੋਈ ਨੁਕਸਾਨ?
ਗੇਟ ਦੇ ਉੱਪਰ ਨੰਬਰ ਪਲੇਟ ਵੀ ਭੰਨੀ ਆ, ਆ ਘਰ ਦੀ ਜਿਹੜੀ ਪਲੇਟ ਹੁੰਦੀ ਆ ਉੱਤੇ ਵੀ ਭੰਨ ਕੇ ਗਏ ਉਹਨੂੰ ਚੰਗੀ ਤਰ੍ਹਾਂ ਮਤਲਬ।
ਹਾਂਜੀ। ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਪੁਲਿਸ ਸ਼ਿਕਾਇਤ ਹਾਂਜੀ, ਬਾ- ਅਹ ਬਾਕੀ ਜੋਸ਼ੀ ਸਾਹਿਬ ਨੂੰ ਬੇਨਤੀ ਕੀਤੀ ਆ, ਆਏ ਆ ਨਾਲ ਹੁਣ ਸਾਡੇ, ਤੇ ਇਹਨਾਂ ਨੇ ਅੱਗੇ ਐਸਪੀ ਸਾਹਿਬ ਦੇ ਕੋਲ ਰਾਤੀ ਪੀਸੀਆਰ ਵਾਲਾ ਆਏ ਸੀਗਾ। ਹਾਂਜੀ। ਮੰਗ ਇਹ ਹੈ ਕਿ ਮਤਲਬ ਇੰਨਾ ਐਕਸ਼ਨ ਲਿਆ ਜਾਵੇ ਤੇ ਤਾਂ ਕਿ ਮਤਲਬ ਚਲੋ ਅੱਜ ਕੋਈ ਗੱਲ ਇੱਥੇ ਹੋਈ ਹੈ, ਚਲੋ ਖਤਰਾ ਤਾਂ ਬਹੁਤਾ ਨਹੀਂ ਹੋਇਆ ਕਿ ਜਾਨ ਮਾਲ ਦਾ ਨੁਕਸਾਨ ਨਹੀਂ ਹੋਇਆ, ਕਿ ਕੱਲ ਨੂੰ ਕਿਸੇ ਹੋਰ ਨਾਲ ਵੀ ਹੋ ਸਕਦਾ ਹੈ ਜੇਕਰ ਆਪਾਂ ਹੁਣ ਇਹਨੂੰ ਸੀਰੀਅਸਲੀ ਨਹੀਂ ਲੈਂਦੇ ਤਾਂ।
ਨਾ ਜੀ ਆਪਣਾ?
ਮੇਰਾ ਪ੍ਰਮੋਦ ਜੋਸ਼ੀ ਜੀ।
ਜੋਸ਼ੀ ਸਾਹਿਬ, ਅੱਜ ਮਾਡਲ ਟਾਊਨ ਏਰੀਆ ਵਿੱਚ ਖੜੇ ਆ, ਕੀ ਮਾਮਲਾ ਕੀ ਸਰ?
ਇਹ ਸਾਡਾ ਹੀ ਵਾਰਡ ਆ ਜੀ ਇਹ ਸੀ ਬਲਾਕ, ਤੇ ਮੈਨੂੰ ਉਹਨਾਂ ਨੇ ਫੋਨ ਕੀਤਾ ਤੇ ਮੈਨੂੰ ਕਹਿੰਦੇ ਜੋਸ਼ੀ ਸਾਹਿਬ ਸਾਡੇ ਘਰ ਆਓ ਇੱਕ ਸੌ ਦਸ ਸੀ ਦੇ ਵਿੱਚ ਮਾਡਲ ਟਾਊਨ, ਸਾਡੇ ਨਾਲ ਰਾਤੀ ਕੋਈ ਅਣਪਛਾਤੇ ਬੰਦੇ ਚਾਰ ਜਣੇ ਆਏ ਆ, ਇੱਕ ਨੇ ਸਕੂਟਰੀ ਸਟਾਰਟ ਰੱਖੀ, ਤਿੰਨਾਂ ਜਣਿਆਂ ਨੇ ਆ ਕੇ ਉਹਨਾਂ ਦੇ ਗੇਟ ਦੇ ਵਿੱਚ ਗੜਾਸੇ ਮਾਰੇ। ਉਹ ਤੋਂ ਬਾਅਦ ਇਹਨਾਂ ਦੀ ਨੇਮ ਪਲੇਟ ਸੀ ਉਹ ਵੀ ਗੜਾਸੇ ਮਾਰੇ। ਜਦੋਂ ਉਹਨਾਂ ਨੇ ਮਾਰੇ ਤੇ ਜਦੋਂ ਉਹ ਬਾਹਰ ਆਏ ਤਾਂ ਕਹਿੰਦੇ ਸਰਦਾਰ ਜੀ ਆ ਜਾਓ ਆ। ਜਦੋਂ ਬਾਹਰ ਨਿਕਲੇ ਤਾਂ ਦੌੜ ਗਏ।
ਕੋਈ ਵਿਅਕਤੀ ਵਗੈਰਾ ਪਹਿਚਾਣ ਚ ਆਏ?
ਪਹਿਚਾਣ ਚ ਆਏ ਆ, ਸੀਸੀ ਕੈਮਰੇ 'ਚ ਆ ਗਏ ਆ। ਉਹ ਹੁਣ ਪੁਲਿਸ ਨੂੰ ਪ੍ਰਸ਼ਾਸਨ ਨੂੰ ਦੇ ਦੇਣਾ ਜੀ ਸਾਰਾ ਕੁਝ ਉਹਨਾਂ ਨੂੰ ਪ੍ਰਿੰਟ ਬਣਾ ਕੇ, ਉਹ ਦੇਖਣਗੇ ਕਿਹੜੇ ਬੰਦੇ ਕਿਹੜੇ ਨਹੀਂ ਆ। ਠੀਕ ਹੈ ਜੀ।
ਕੋਈ ਇਹਨਾਂ ਦੀ ਕੋਈ ਰੰਜਿਸ਼ ਵਗੈਰਾ ਕੋਈ ਪੁਰਾਣੀ ਤਾਂ ਨਹੀਂ ਚੱਲਦੀ?
ਉਹ ਸ਼ਰੰਜਿਤ ਇਹਨਾਂ ਨੂੰ ਮੈਂ ਪੁੱਛਿਆ ਕਿ ਮੈਂ ਕਿ ਤੁਹਾਨੂੰ ਕੋਈ ਧਮਕੀ ਦਾ ਫੋਨ ਆਇਆ ਵਾ? ਕਹਿੰਦੇ ਨਹੀਂ। ਮੈਂ ਕਿਹਾ ਕੋਈ ਰੰਜਿਤ ਕੋਈ ਲੜਾਈ ਝਗੜਾ? ਕਹਿੰਦੇ ਨਹੀਂ। ਤੇ ਪੁਲਿਸ ਸ਼ਿਕਾਇਤ ਹਾਂਜੀ, ਮੈਂ ਰਾ- ਹੁਣ ਵੀ ਆ ਕੇ ਪੀਸੀਆਰ ਨੂੰ ਫੋਨ ਕਰਤਾ, ਉਹ ਵੀ ਆ ਰਹੇ ਆ, ਤੇ ਰਾਤੀ ਵੀ ਇਹਨਾਂ ਨੇ ਕੀਤਾ ਸੀਗਾ ਤੇ ਮੈਂ ਸਾਲਾ ਕਿਤੇ ਗਿਆ।
ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ? ਪੁਲਿਸ ਰਾਤ ਵੇਲੇ ਆਈ ਸੀ ਸਰ?
ਹਾਂਜੀ, ਰਾਤ ਵੇਲੇ ਪੁਲਿਸ ਆਈ ਸੀ। ਤੇ ਮਾਸੀ ਮੰਗ ਇਹ ਰਾਤੇ ਪ੍ਰਸ਼ਾਸਨ ਕੋਲੋਂ ਕਿ ਜਿਹੜੀ ਇਹ ਘਟਨਾ ਹੋ ਰਹੀ ਆ ਬਹੁਤ ਗਲਤ ਹੈ, ਤੇ ਇੱਥੇ ਜਿਹੜੀ ਵੀ ਆਪਣੀ ਤਫਰੀਹ ਹੈਗੀ ਆ, ਮੇਰੇ ਹਿਸਾਬ ਨਾਲ ਪੁਲਿਸ ਵਾਲਿਆਂ ਨੂੰ ਇੱਥੇ ਗਸ਼ਤ ਲਾਣੀ ਚਾਹੀਦੀ ਆ, ਮਾਡਲ ਟਾਊਨ ਘੁੰਮਣਾ ਚਾਹੀਦਾ ਇਹਨਾਂ ਨੂੰ ਸਾਰਾ ਹੀ, ਕਿ ਦੇਖੋ ਉਹਦਾ ਪਤਾ ਲੱਗਾ ਕਿ ਸਵੇਰੇ ਚਾਰ ਵਜੇ ਵੀ ਕਿਸੇ ਦੀਆਂ ਬਾਲੀਆਂ ਲਾਹ ਲਈਆਂ ਸੈਰ ਕਰਦੇ ਲੇਡੀਜ਼ ਦੀਆਂ।
ਤੇ ਕੀ ਮੰਗ ਰੱਖਦੇ ਜਿੱਦਾਂ ਸ਼ਹਿਰ ਦੇ ਵਿੱਚ ਵਾਰਦਾਤਾਂ ਬਹੁਤ ਹੋ ਰਹੀਆਂ?
ਅਸੀਂ ਤਾਂ ਇਹੀ ਕਹਿੰਦੇ ਆ ਕਿ ਪੁਲਿਸ ਨੂੰ ਬੇਨਤੀ ਕਰਦੇ ਆ ਕਿ ਸਾਡੇ ਜਿਹੜੇ ਵਾਰਡ ਦੇ ਵਿੱਚ ਜਾਂ ਆਸੇ-ਪਾਸੇ ਇਲਾਕਿਆਂ ਦੇ ਵਿੱਚ ਗਸ਼ਤ ਵਧਾਈ ਜਾਵੇ।